ਕੱਲ ਤਾਂ ਕਹਿੰਦਾ ਫਿਰਦਾ ਇਹ ਵੀ 88 ਵਰਗਾ ਹਾਲ ਹੋਣਾ ਫਿਰ ਦੁਆਰਾ ਕੋਈ ਨਹੀਂ ਮੇਰੀ ਗੱਲ ਮੰਨਿਆ ਥੋੜੇ ਬਰਕਰਹ ਜਾਂਦਾ ਕੰਦਣਾ ਕਹਿਣ ਮੇਰੀ ਇਹ ਆਜੋ ਪਿੰਮੀ ਜੀ ਆਜੋ ਤਿੰਨ ਜਣੇ ਆਓ ਬਾਕੀ ਤਿੰਨ ਬਾਅਦ ਚ ਆ ਜਾਣਗੇ ਆਜੋ ਫਟਾਫਟ ਹਾਂ ਪਾਰਲੀ ਜੀ ਕੱਢ ਕੇ ਲੈ ਕੋ ਵੀ ਚਾਹ ਜੀ ਬੰਬਲੀ ਕਹਿੰਦੀ ਯਾਰ ਫੁਰਬੋਰੀ ਘਣਾ ਉੱਥੇ ਬਦੁਰਾ ਸਾਹਿਬ ਲੈ ਕੇ ਚੱਲੇ ਆਂ ਉਹਨਾਂ ਨੂੰ ਵੀ ਲੈ ਆਵਾਂਗੇ ਚੱਲ ਮੇਰੀ ਭੈਣ ਚੱਲ ਆ ਜਾ ਸਾਰੇ ਨੂੰ ਲੈ ਆਵਾਂਗੇ ਅਸੀਂ ਤਾਂ ਹੀ ਤਾਂ ਆ ਰਹੇ ਹੁਣ ਜੇ ਤੁਸੀਂ ਇੰਨਾ ਟਾਈਮ ਲਾਉਂਗੇ ਅਸੀਂ ਉਹਨਾਂ ਤੇ ਪਹੁੰਚ ਨਹੀਂ ਪਾਵਾਂਗੇ ਚੱਲੋ ਚੱਲ ਆਪਣੇ ਪਰੋਂ ਬੜੇ ਦੀ ਕੱਢ ਕੇ ਤੇ ਹੋਣੇ ਰੇ ਕੀ ਕਰਨਾ ਬੜਾ ਕਰਨਾ ਤੇ ਪੈਣਾ ਹੀ ਆ ਬਾਪੂ ਇੱਥੇ ਤੂੰ ਆ ਜਾ ਤੂੰ ਐ ਚਲੋ ਤਿੰਨ ਜੀ ਆ ਜਾਓ ਫਟਾਫਟ ਤਿੰਨ ਜੀ ਆਓ ਜਿਆਦਾ ਨਹੀਂ ਅੱਜ ਲੈ ਕੇ ਜਾਵੋ ਨੇ ਆਜੋ ਤਿੰਨ ਜੀ ਆਜੋ ਫਟਾਫਟ ਤਿੰਨ ਜੀ ਆਓ ਫਟਾਫਟ ਚਲੋ ਤਿੰਨ ਨਾਲ ਇੱਥੇ ਉਹ ਬੰਦਾ ਰਹਿਣਾ ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ ਜਿਹੜਾ ਬੰਦਾ ਜਿਵੇਂ ਆ ਬੈਠੇ ਐ ਉਹੇ ਸਾਹਮਣੇ ਨੇ ਸਾਰਾ ਘਰ ਸਾਹਮਣੂਗਾ ਆਉਂਗੇ ਚਲੋ ਯਾਰਗੇ ਵਾਰੀ ਵਾਰੀ ਆਇਓ ਸਾਰੇ ਜਿਹੜੇ ਇਕੱਠੇ ਜਾਣੇ ਨਹੀਂ ਨਹੀਂ ਦੋ ਦੋ ਕਰਕੇ ਜਾਣੇ ਐ ਤਿੰਨ ਜਣੇ ਆਜੋ ਇੱਕ ਵਾਰੀ ਆਜੋ ਚਲੋ ਆਜੋ ਤਿੰਨ ਜੀ ਕਮਰ ਦਾ ਕਿੱਥਾ ਤੁਹਾਨੂੰ ਪਤਾ ਸਾਰਿਆਂ ਨੂੰ ਮੈਂ ਕੱਲ ਤਾਂ ਕਹਿੰਦਾ ਫਿਰਦਾ ਵੀ 88 ਵਰਗਾ ਹਾਂ ਉਹਨਾਂ ਤੇ ਦਵਾ ਕੋਈ ਨਹੀਂ ਮੇਰੀ ਗੱਲ ਮੰਨਿਆ ਥੋੜੇ ਬੱਦਲੇ ਜਾਨ ਮੈਂ ਮੇਰੀ ਆਜੋ ਵਿਗਨਕ ਜੀ ਆਜੋ ਬਿੰਦੂ ਬਦਨੀ ਆ ਵੀ ਲੈ ਕੇ ਜਾਓ ਜੀ ਮਾਜੋ ਤਿੰਨ ਜੀ ਆਜੋ ਫਟਾਫਟ ਤਿੰਨ ਜੀ ਆਓ ਬਰਾਬਰ ਤਿੰਨ ਜੀ ਨਾਲ ਇਹ ਜੀ ਉਹ ਬੰਦਾ ਲੈਣਾ ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ ਜਿਹੜਾ ਬੰਦਾ ਜਿਵੇਂ ਆ ਬੈਠੇ ਐ ਇਹਨੇ ਸਾਹ ਗੱਲ ਤਾਂ ਕਹਿੰਦਾ ਫਿਰਦਾ 88 ਵਰਗਾ ਹਾਲ ਹੋਣਾ ਫਿਰ ਦੁਆਰਾ ਕੋਈ ਨਹੀਂ ਮੇਰੀ ਗੱਲ ਮੰਨਿਆ ਥੋੜੇ ਫਰਕ ਰਹਿ ਜਾਂਦਾ ਕਿੰ ਕਰਨਾ ਕਹਿ ਮੇਰੀ ਆਜੋ 3 ਮਿੰਟ ਕੇ ਜੀ ਆਜੋ 3 ਜਣੇ ਆਓ ਬਾਕੀ ਤਿੰਨ ਬਾਅਦ ਆ ਜਾਣਗੇ ਆਜੋ ਫਟਾਫਟ ਹਾਂ ਮੈਂ ਪਾਰਲੇ ਜੀ ਕੱਢ ਕੇ ਲੈ ਆਉਂਗਾ ਵੀ ਚਾਰ ਨਾ ਸਮਝਾਣੀ ਕਰੀਂ ਯਾਰ ਗੁਰਦੁਆਰੇ ਜਾਣਾ ਉਹਦੇ ਜਾਣ ਬਾਦੀ ਮੋੜੇ ਗੁਰਦੁਆਰੇ ਸਾਹਿਬ ਨੇ ਕੀ ਚੱਲੇ ਹੈ ਉਹਨਾਂ ਨੂੰ ਵੀ ਲੈ ਆਵਾਂਗੇ ਚੱਲ ਮੇਰੀ ਭੈਣ ਚੱਲ ਆ ਜਾ ਸਾਰੇ ਨੂੰ ਲੈ ਆਵਾਂਗੇ ਅਸੀਂ ਤਾਂ ਹੀ ਤਾਂ ਆ ਰਹੇ ਹੁਣ ਜੇ ਤੁਸੀਂ ਇੰਨਾ ਟਾਈਮ ਲਾਉਂਗੇ ਅਸੀਂ ਉਹਨਾਂ ਤੇ ਪਹੁੰਚ ਨਹੀਂ ਪਾਵਾਂਗੇ ਚੱਲੋ ਆਪਣੇ ਪਰੋਂ بڑے ਜੀ ਕੱਢ ਕੇ ਤੇ ਹੁਣੇ ਲੈ ਕਿੰ ਕਰਨਾ ਕਰਨਾ ਤੇ ਪੈਣਾ ਹੀ ਆ ਬਾਪੂ ਇਸ ਤੇ ਤੂੰ ਨਾ ਆ ਜਾ ਤੂੰ ਐ ਚਲੋ ਤਿੰਨ ਜੀ ਆਜੋ ਫਟਾਫਟ ਤਿੰਨ ਜੀ ਆਓ ਜਿਆਦਾ ਨਹੀਂ ਹੱਥ ਲੈ ਕੇ ਜਾਉਣਾ ਜੀ ਆਜੋ ਤਿੰਨ ਜੀ ਆਜੋ ਫਟਾਫਟ ਤਿੰਨ ਜੀ ਆਓ ਬੜਾ ਵੱਡਾ ਚਲੋ ਤਿੰਨ ਆਜੋ ਇੱਥੇ ਉਹ ਬੰਦਾ ਰਹਿਣਾ ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ ਜਿਹੜਾ ਬੰਦਾ ਜਿਵੇਂ ਆ ਬੈਠੇ ਐ ਇਹਦੇ ਸਾਹਮਣੇ ਨੇ ਸਾਰੇ ਚਲੋ ਯਾਰ ਜੀ ਵਾਰੀ ਵਾਰੀ ਆਇਆ ਕਰੋ ਸਾਰੇ ਜਣੇ ਇਕੱਠੇ ਜਾਣੇ ਨਹੀਂ ਦੋ ਦੋ ਕਰਕੇ ਜਾਣੇ ਤਿੰਨ ਜਣੇ ਆਜੋ ਇੱਕ ਵਾਰੀ ਆਜੋ ਚਲੋ ਆਜੋ ਤਿੰਨ ਜੀ ਆਜੋ ਬਾਕੀ ਬਾਅਦ ਚ ਲੈ ਜਾਵਾਂਗੇ ਸਾਰੇ ਇਕੱਠੇ ਜਾਣੇ ਨਹੀਂ ਤੇਰੇ ਇੱਥੇ ਪਾਣੀ ਨਹੀਂ ਹੈ ਬੈਠੇ ਐ ਸੋਰੀ ਇੱਥੇ ਪਾਣੀ ਦੇ ਵਾਲੇ ਪਾਣੀ ਤੇ ਚੱਟ ਲੱਗਾ ਹੈ ਆਓ ਪਾਣੀ ਲੱਗਾ ਮੈਨੂੰ ਹੋਰ ਆਣਾ ਪਾਣੀ ਮੈਂ ਕੱਲ ਦਾ ਜੀ ਕੰਮ ਆਉਂਦਾ ਕਿੱਥਾ ਤੁਹਾਨੂੰ ਪਤਾ ਸਾਰਿਆਂ ਨੂੰ ਮੈਂ ਕੱਲ ਦਾ ਕਹਿੰਦਾ ਫਿਰਦਾ ਵੀ ਛਾਸੀ ਵਰਗਾ ਹਾਂ ਉਹ ਨਾ ਫਿਰ ਦਵਾ

ਜਿਹੜਾ ਬੰਦਾ ਤਿੰਨ ਹੀ ਆਉ ਬੰਦਾ ਤਿੰਨ ਨਹੀਂ ਨਾਲ ਇੱਥੇ ਉਹ ਬੰਦਾ ਲੈਣਾ ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ ਜਿਹੜਾ ਬੰਦਾ ਜਿਵੇਂ ਆ ਬੈਠੇ ਐ ਜਿਹੜਾ